ਵੇਖੋ, ਅਸੀਂ ਜਥੇਬੰਦੀ ਦੀਆਂ ਮੰਗਾਂ ਨੂੰ ਲੈ ਕੇ ਲੰਬੇ ਸਮੇਂ ਤੋਂ ਆਪਣੀਆਂ ਮੰਗਾਂ ਪ੍ਰਤੀ ਸੰਘਰਸ਼ ਕਰਦੇ ਆ ਰਹੇ ਹਾਂ, ਪਰ ਅੱਜ ਦਾ ਸਾਡਾ ਜਿਹੜਾ ਐਜੀਟੇਸ਼ਨ ਆ, ਮੇਨ ਕਿਲੋਮੀਟਰ ਸਕੀਮ ਬੱਸਾਂ ਤੇ ਆ, ਪ੍ਰਾਈਵੇਟ ਤੇ, ਜਿਹੜੀ ਕਿ ਸਰਕਾਰ ਸੱਤਾ 'ਚ ਆਉਣ ਤੋਂ ਪਹਿਲਾਂ ਕਹਿੰਦੀ ਸੀ ਕਿ ਅਸੀਂ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਾਂਗੇ, ਠੇਕੇਦਾਰ ਵਿਚੋਲਿਆਂ ਨੂੰ ਬਾਹਰ ਕੱਢਾਂਗੇ ਔਰ ਵਿਭਾਗਾਂ ਨੂੰ ਬਚਾਵਾਂਗੇ ਤੇ ਸਾਰੀਆਂ ਬੱਸਾਂ ਸਰਕਾਰੀ ਕਰ ਦਾਂਗੇ। ਅੱਜ ਉਹੀ ਪ੍ਰਾਈਵੇਟ ਬੱਸਾਂ ਨੂੰ ਸਰਕਾਰੀ ਵਿਭਾਗ ਦੇ ਵਿੱਚ ਐਂਟਰੀ ਕਰਾਈ ਜਾ ਰਹੀ ਕਿਲੋਮੀਟਰ ਸਕੀਮ ਦੇ ਨਾਂ ਤੇ, ਤੇ ਉਹਨਾਂ ਤੋਂ ਲੁੱਟ ਕਰਾਈ ਜਾ ਰਹੀ ਆ, ਜਿਹਦੇ ਰੋਸ ਦੇ ਵਿੱਚ ਅਸੀਂ ਵਾਰ-ਵਾਰ ਸੰਘਰਸ਼ ਕਰ ਰਹੇ ਹਾਂ। ਜਿਹੜਾ ਟੈਂਡਰ ਲਾਇਆ ਗਿਆ ਵਾ ਵੋਲਵੋ ਤੇ ਐਚਵੀਐਸ ਦਾ ਸਧਾਰਨ ਬੱਸਾਂ ਦਾ, ਉਹਦਾ ਸਮਾਂ ਜਿਹੜਾ ਉਹ ਅੱਗੇ ਕੀਤਾ ਜਾਂਦਾ ਵਾਰ-ਵਾਰ। ਸੋ ਸਾਡੀ ਮੰਗ ਹੈ ਕਿ ਟੈਂਡਰ ਨੂੰ ਰੱਦ ਕੀਤਾ ਜਾਵੇ, ਕਿਉਂਕਿ ਅਸੀਂ ਪੂਰੇ ਜਥੇਬੰਦੀ ਵੱਲੋਂ ਤਰਕ ਦੇ ਚੁੱਕੇ ਹਾਂ ਵੀ ਇਹ ਕਿਲੋਮੀਟਰ ਸਕੀਮ ਬੱਸਾਂ ਪੈਣ ਨਾਲ ਸਾਨੂੰ ਇਹ ਛੇ ਸਾਲ ਦੇ ਟੈਂਡਰ ਦੌਰਾਨ ਦੋ ਸੌ ਅਠਾਰਾਂ ਕਰੋੜ ਰੁਪਏ ਦਾ ਘਾਟਾ ਪਊਗਾ ਔਰ ਨਾਲ ਦੀ ਨਾਲ ਜਿਹੜਾ ਮੁਨਾਫਾ ਉਹ ਪ੍ਰਾਈਵੇਟ ਆਪਰੇਟਰ ਲੈ ਕੇ ਜਾਊਗਾ, ਕਿਉਂਕਿ ਸਾਡੇ ਵਿਭਾਗ ਦੇ ਵਿੱਚ ਸਾਰੇ ਅਧਿਕਾਰੀ ਨੇ, ਆਈਏਐਸ ਅਫਸਰ ਭਰਤੀ ਨੇ, ਪੀਸੀਐਸ ਨੇ, ਜਨਰਲ ਮੈਨੇਜਰ ਨੇ, ਥੱਲੇ ਵਰਕ ਮੈਨੇਜਰ ਨੇ, ਉਹ ਬੜੇ ਸੁਚੱਜੇ ਢੰਗ ਨਾਲ ਵਿਭਾਗ ਨੂੰ ਚਲਾ ਸਕਦੇ ਆ। ਔਰ ਅੱਜ ਦੀ ਜਿਹੜੀ ਸਥਿਤੀ ਲੱਗਣ ਦੀ ਹੈ, ਜਿਵੇਂ ਕਿਲੋਮੀਟਰ ਬੱਸਾਂ ਨੂੰ ਬੜਾਵਾ ਦਿੱਤਾ ਜਾ ਰਿਹਾ, ਉਹ ਸਿੱਧੇ ਤੌਰ ਤੇ ਲੱਗਦਾ ਵੀ ਸਾਡੇ ਜਿਹੜੇ ਉੱਚ ਅਧਿਕਾਰੀ ਨੇ ਉਹ ਵਿਭਾਗ ਨੂੰ ਚਲਾਉਣ ਤੋਂ ਅਸਮਰਥ ਨੇ, ਤਾਂ ਕਿ ਕਿਲੋਮੀਟਰ ਬੱਸਾਂ ਦਾ ਸਹਾਰਾ ਲੈ ਕੇ ਤੇ ਵਿਭਾਗ ਦੀ ਸਰਕਾਰ ਦੀ ਇਮੇਜ ਨੂੰ ਜਿਉਂਦਾ ਰੱਖਣਾ ਚਾਹੁੰਦੇ ਆ। ਪਰ ਅੱਜ ਜਿਹੜੇ ਹਾਲਾਤ ਨੇ, ਜਿਵੇਂ ਮਹਿਲਾਵਾਂ ਨੂੰ ਫ੍ਰੀ ਸਫ਼ਰ ਸਹੂਲਤ ਦਿੱਤੀ ਆ, ਅੱਜ ਲਗਭਗ ਡੇਢ ਸੌ ਡੇਢ ਸੌ ਕਰੋੜ ਜਿਹੜੀਆਂ ਮਹਿਲਾਵਾਂ ਨੇ ਉਹ ਫ੍ਰੀ ਸਫ਼ਰ ਸਹੂਲਤ ਲੈਂਦੀਆਂ, ਪਰ ਅੱਜ ਵਿਭਾਗ 'ਚ ਬੱਸਾਂ ਚਾਹੀਦੀਆਂ ਉਹ ਸਫ਼ਰ ਸਹੂਲਤ ਦੇਣ ਵਾਸਤੇ ਪੰਦਰਾਂ ਸੋਲਾਂ ਹਜ਼ਾਰ, ਤੇ ਅੱਜ ਬੱਸਾਂ ਸੀ ਸਾਡੇ ਕੋਲ ਤਿੰਨ ਹਜ਼ਾਰ, ਤਿੰਨ ਹਜ਼ਾਰ ਬੱਸਾਂ ਚੋਂ ਵੀ ਚਾਰ ਸੌ ਬੱਸ ਕਰੀਬ ਕੰਡਮ ਹੋ ਗਈ ਆ। ਤਿੰਨ ਚਾਰ ਸੌ ਬੱਸ ਇਹੋ ਜਿਹੀ ਆ ਜਿਹੜੀ ਟਾਇਰਾਂ ਦੇ ਸਪੇਅਰ ਪਾਰਟ ਨਾ ਆਉਣ ਕਾਰਨ ਉਹ ਡਿਪੂਆਂ ਦਾ ਸ਼ਿੰਗਾਰ ਬਣੀ ਆ। ਅੱਜ ਪੰਜਾਹ ਸੀਟਡ ਬੱਸ ਦੇ ਵਿੱਚ ਵਿੱਚ ਸੌ ਤੋਂ ਇੱਕ ਸੌ ਵੀਹ ਤੀਹ ਸਵਾਰੀਆਂ ਹੋਣ ਦੇ ਬਾਵਜੂਦ ਅਸੀਂ ਸਫ਼ਰ ਕਰਾ ਰਹੇ ਹਾਂ। ਕਿੱਥੇ ਲੋਕਾਂ ਦੀਆਂ ਵੀ ਜਾਨਾਂ ਜੋਖਮ 'ਚ ਪਾ ਰਹੇ ਹਾਂ, ਜਿਹੜਾ ਡਰਾਈਵਰ ਕੰਡਕਟਰ ਸਟਾਫ ਚਲਾ ਰਿਹਾ ਉਹ ਵੀ ਇਸ ਚੀਜ਼ 'ਚੋਂ ਲੰਘ ਰਿਹਾ ਵਾ। ਸੋ ਸਿੱਧੇ ਤੌਰ ਤੇ ਇਹ ਮੁਸ਼ਕਲਾਂ ਜਿਹੜੀਆਂ ਲਗਾਤਾਰ ਮੁਲਾਜ਼ਮਾਂ ਨੂੰ ਫੇਸ ਕਰਨੀਆਂ ਪੈਂਦੀਆਂ। ਨਾਲ ਹੀ ਜਿਹੜੇ ਫ੍ਰੀ ਸਫ਼ਰ ਸਹੂਲਤਾਂ ਦੇ ਪੈਸੇ ਨੇ ਉਹ ਲਗਭਗ ਗਿਆਰਾਂ ਬਾਰਾਂ ਸੌ ਕਰੋੜ ਰੁਪਈਆ ਪੈਂਡਿੰਗ ਹੋ ਗਿਆ ਸਰਕਾਰ ਵੱਲ। ਜੇ ਉਹ ਸਰਕਾਰ ਸਮੇਂ ਤੇ ਵਿਭਾਗਾਂ ਨੂੰ ਪੈਸੇ ਦੇਵੇ ਤੇ ਹਜ਼ਾਰਾਂ ਬੱਸ ਨਵੀਂ ਪੈ ਸਕਦੀ ਆ, ਮੁਲਾਜ਼ਮਾਂ ਨੂੰ ਸਮੇਂ ਸਿਰ ਤਨਖਾਹਾਂ ਦਿੱਤੀਆਂ ਜਾ ਸਕਦੀਆਂ। ਅੱਜ ਹਾਲਾਤ ਇਹ ਆ ਵੀ ਜਿਹੜੀ ਪਿੱਛੇ ਚੌਦਾਂ ਤਰੀਕ ਨੂੰ ਟੈਂਡਰ ਦਾ ਸਮਾਂ ਸੀ, ਨਾਲ ਹੀ ਕਿਸੇ ਮੁਲਾਜ਼ਮ ਦੀ ਤਨਖਾਹ ਨਹੀਂ ਸੀ ਆਈ ਚੌਦਾਂ ਤਰੀਕ ਤੱਕ। ਅਸੀਂ ਬੰਦ ਕੀਤਾ, ਪਨ ਬੱਸ ਦੀ ਤਨਖਾਹ ਜਿਹੜੀ ਚੌਦਾਂ, ਪੰਦਰਾਂ, ਸੋਲਾਂ ਤਰੀਕ ਤੱਕ ਆ ਗਈ। ਔਰ ਪੀਆਰਟੀਸੀ ਦੀ ਜਿਹੜੀ ਤਨਖਾਹ ਵਾ ਉਹ ਵੀਹ ਤਰੀਕ ਦੀ ਦੀਵਾਲੀ ਸੀਗੀ, ਅਠਾਰਾਂ ਤਰੀਕ ਨੂੰ ਬੰਦ ਕੀਤਾ ਤੇ ਤਾਂ ਜਾ ਕੇ ਅਠਾਰਾਂ ਨੂੰ ਤੇ ਉੱਨੀ ਤਰੀਕ ਨੂੰ ਤਨਖਾਹਾਂ ਆਈਆਂ। ਸੋ ਇਹੋ ਜਿਹੀ ਸਥਿਤੀ 'ਚ ਅਸੀਂ ਲੰਘ ਰਹੇ ਹਾਂ, ਜਿੱਥੇ ਅਸੀਂ ਇਹੋ ਜਿਹੇ ਤਿਉਹਾਰ ਦੇ ਮੌਕੇ ਤੇ ਲੋਕਾਂ ਨੂੰ ਸਫ਼ਰ ਸਹੂਲਤ ਦੇਣੀ ਹੁੰਦੀ ਆ, ਲੋਕਾਂ ਨੂੰ ਘਰਾਂ 'ਚ ਪਹੁੰਚਾਉਣਾ ਹੁੰਦਾ, ਤੇ ਉੱਥੇ ਸਾਨੂੰ ਬੰਦ ਕਰਕੇ ਆਪਣੀਆਂ ਤਨਖਾਹਾਂ ਪਾਉਣੀਆਂ ਪੈਂਦੀਆਂ। ਪਿਛਲੇ ਸਮੇਂ ਰੱਖੜੀ ਤੇ ਵੇਖਿਆ ਤੁਸੀਂ, ਲੋਹੜੀ ਤੇ ਵੇਖਿਆ, ਚਾਹੇ ਕੋਈ ਵੀ ਤਿਉਹਾਰ ਹੋਵੇ, ਕਿ ਸਾਨੂੰ ਇੱਕ ਅੱਧਾ ਦਿਨ ਬੰਦ ਕਰਕੇ ਫਿਰ ਤਨਖਾਹਾਂ ਪਾਉਣੀਆਂ ਪੈਂਦੀਆਂ।
ਅੱਜ ਪੰਜਾਬ ਦੇ ਵੱਖ-ਵੱਖ ਸ਼ਹਿਰ ਜਿਵੇਂ ਕਿ ਪਟਿਆਲਾ, ਸੰਗਰੂਰ, ਲੁਧਿਆਣਾ, ਬਠਿੰਡਾ, ਜਲੰਧਰ, ਅੰਮ੍ਰਿਤਸਰ ਤੇ ਖਰੜ ਟੀ ਪੁਆਇੰਟ ਇਹ ਬੰਦ ਕਰਕੇ ਦੋ ਘੰਟਿਆਂ ਲਈ ਹਾਲ ਦੀ ਘੜੀ ਬੰਦ ਕਰਕੇ, ਜਿਸ ਤਰ੍ਹਾਂ ਸ਼ਮਸ਼ੇਰ ਜੀ ਨੇ ਦੱਸਿਆ ਕਿ ਅੱਜ ਹਾਲਾਤ ਇਹ ਨੇ ਕਿ ਸਾਡੇ ਕੱਚੇ ਮੁਲਾਜ਼ਮਾਂ ਨੂੰ ਤਨਖਾਹਾਂ ਵੀ ਸਮੇਂ ਸਿਰ ਨਹੀਂ ਮਿਲ ਰਹੀਆਂ, ਤੇ ਜੇਕਰ ਇਸ ਮਹਿਕਮੇ 'ਚ ਕਿਲੋਮੀਟਰ ਸਕੀਮ ਬੱਸਾਂ ਪਾਈਆਂ ਜਾਂਦੀਆਂ ਨੇ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਅਦਾਰਾ ਜਿਹੜਾ ਬਿਲਕੁਲ ਖਤਮ ਹੋ ਜਾਏਗਾ।
ਅੱਜ ਕਿੰਨੀਆਂ ਬੱਸਾਂ ਬੰਦ ਨੇ ਟੋਟਲ?
ਦੇਖੋ, ਹਾਲ ਦੀ ਘੜੀ ਅਸੀਂ ਬੱਸਾਂ ਚੱਲਦੀਆਂ ਰੱਖੀਆਂ ਹੋਈਆਂ ਨੇ, ਪਰ ਚੌਂਕਾਂ ਨੂੰ ਬੰਦ ਕਰਕੇ ਪ੍ਰਦਰਸ਼ਨ ਕਰ ਰਹੇ ਹਾਂ।
ਔਖਾ ਹੀ ਔਖਾ ਜੀ ਇੱਥੇ, ਸੌਖਾ ਕਿਹੜਾ ਕਿਹੜਾ ਕਿਹੜੀ ਗੱਲੋਂ ਇਹਨਾਂ ਨੇ ਰੋਕੇ ਪਏ ਨੇ?
ਜਾਮ ਲਾਉਂਦੇ ਆ ਇਹ, ਕੋਈ ਮਤਲਬ ਤਾਂ ਹੋਣਾ ਚਾਹੀਦਾ। ਜਾ ਕੇ ਲਾਓ, ਕਿਸੇ ਅਫਸਰ ਨੂੰ ਰੋਕ ਲਓ, ਘਰ ਉਹਨਾਂ ਦੀ ਕੋਠੀ ਰੋਕੋ ਜਾ ਕੇ, ਜਿਹੜੇ ਮੰਨਣ ਵੀ। ਪਬਲਿਕ ਨੂੰ ਕਿਉਂ ਪਰੇਸ਼ਾਨ ਕਰਨਾ, ਕਿਹੜੀ ਗੱਲੋਂ? ਪਬਲਿਕ ਦਾ ਕੀ ਕਸੂਰ ਹੈ ਇਹਦੇ 'ਚ? ਕੋਈ ਐਮਰਜੈਂਸੀ ਜਾਣ ਵਾਲਾ, ਕੋਈ ਬਿਮਾਰ, ਕੋਈ ਹਸਪੀਟਲ ਜਾਣਾ, ਕਿਸੇ ਨੇ ਕਿਤੇ ਜਾਣਾ ਹੋਵੇ, ਉਹ ਬੰਦੇ ਕਿਵੇਂ ਜਾ ਰਹੇ ਨੇ? ਕੋਈ ਉਹਨਾਂ ਦਾ ਵੀ ਬੰਦਾ ਹੋ ਸਕਦਾ, ਉਹ ਬੈਠ ਜਾਂਦੇ ਆ ਸੜਕਾਂ ਤੇ ਆ ਕੇ। ਗਲਤ ਗੱਲ ਆ ਨਾ ਇਹ।
ਦੋਰਾਹੇ ਤੋਂ ਆਏ ਹਾਂ, ਸੀਐਮਸੀ ਹਸਪੀਟਲ ਜਾਣਾ ਜੀ।
ਸੀਐਮਸੀ ਹਸਪੀਟਲ ਜਾਣਾ है, किस च- कारण के लिए?
ਹਾਂਜੀ। ਡਾਇਲਸਿਸ ਕਰਾਉਣੀ ਆ, ਦੇਖੋ ਇੱਧਰ ਸੈੱਟ ਲਾਈਨ ਪਈ ਹੋਈ ਹੈ।
ये फादर साहब आप?
ਹਾਂ। ਨਹੀਂ, ਮੇਰੇ ਬ੍ਰਦਰ ਨੇ ਵੱਡੇ।
ब्रदर।
ਅੱਛਾ, ਇੱਧਰ ਬੋਲ ਕੇ ਦੇ- ਦੱਸੋ ਕੀ
ਹਾਂਜੀ।
इनके
ਹੋਇਆ ਕੀ ਇਹਨਾਂ ਨੂੰ?
ਵੀਰੇ, ਡਾਇਲਸਿਸ ਹੁੰਦੀ ਹੈ ਨਾ ਦੀ।
ਅੱਛਾ।
आज फिर एक बजे।
ਠੀਕ ਹੈ ਜੀ, ਅੱਜ ਸਾਡੇ ਇੱਕ ਵਜੇ ਦਾ ਟਾਈਮ ਸੀਗਾ, ਸਾਨੂੰ ਉਰੇ ਇੱਕ ਘੰਟਾ ਖੜ੍ਹਿਆਂ ਨੂੰ ਹੋ ਗਿਆ ਜੀ।
ਓਕੇ।
ਹਾਂਜੀ, ਕੀ ਕਰੀਏ ਹੁਣ ਯਾਰ? ਉਹਨਾਂ ਨੇ ਧਰਨਾ ਲਾਉਣਾ ਕਿਤੇ ਹੋਰ ਜਗ੍ਹਾ ਲਾਉਣਾ, ਇੱਥੇ ਰੂਟ ਲਾਉਣਾ ਕਿ ਇਹਨਾਂ ਨੇ।
ਕੋਈ ਅ, ਪੁਲਿਸ ਵੱਲੋਂ ਕੋਈ ਟ੍ਰੈਫਿਕ ਡਿਵਰਟ ਵਗੈਰਾ ਨਹੀਂ ਕਰਾਇਆ ਗਿਆ?
ਕੁਛ ਨਹੀਂ ਹੋਇਆ, ਕੁਛ ਨਹੀਂ ਹੋਇਆ। ਅਸੀਂ ਪੁਲ ਚੜ੍ਹੇ ਹਾਂ, ਅੱਗੇ ਰੋਡ ਜਾਮ ਹੋਇਆ ਸਾਰਾ, ਨਾ ਹੁਣ ਪਿੱਛੇ ਜਾਣ ਜੋਗੇ ਹਾਂ ਅਸੀਂ। ਦੱਸੋ ਕੀ ਕਰੀਏ, ਇੱਥੋਂ ਕਿੱਥੇ ਉਤਰੀਏ ਅਸੀਂ?
ਕਿੰਨੇ ਵਜੇ ਦਾ ਟਾਈਮ ਦਿੱਤਾ ਸੀ ਡਾਕਟਰ ਕੋਲ?
ਸਾਡਾ ਹੈਗਾ ਇੱਕ ਵਜੇ ਦਾ ਟਾਈਮ ਸੀਗਾ ਜੀ, ਪੌਣਾ ਇੱਕ ਸਾਨੂੰ ਉਰੇ ਹੋ ਚੁੱਕਿਆ ਜੀ।
ਇੱਕ।
ਜੇ ਅਗਰ ਅੱਜ ਡਾਇਲਿਸਿਸ ਨਹੀਂ ਹੁੰਦੀ ਤਾਂ ਦਿੱਕਤ ਆ ਸਕਦੀ ਹੈ।
ਦਿੱਕਤ ਤਾਂ ਆਉਂਦੀ, ਕ੍ਰੀਏਟਿਨਿਨ ਦਸ ਹੈ ਇਹਨਾਂ ਦੀ।
ਦੇਖੋ, ਦੋਨੇ ਪਾਸੇ ਟ੍ਰੈਫਿਕ ਡਾਈਵਰਟ ਕਰਨੀ ਬਣਦੀ ਸੀ, ਉਹ ਕੀਤੀ ਹੋਈ ਆ।
ਹਾਂਜੀ।
ਸਿਕਿਉਰਿਟੀ ਅਰੇਂਜਮੈਂਟ ਕਰਨੇ ਬਣਦੇ ਸੀ, ਕੀਤੇ ਹੋਏ ਆ। ਬਾਕੀ ਇਹਨਾਂ ਦੇ ਜਿਹੜੇ ਅਹੁਦੇਦਾਰ ਨੇ, ਉਹਨਾਂ ਨਾਲ ਸਾਡੀ ਗੱਲਬਾਤ ਸੀ ਹੋਈ ਹੋਈ ਆ।
ਹਾਂਜੀ।
ਉਹਨਾਂ ਨੇ ਲੇਟੈਸਟ ਸਾਨੂੰ ਇਹ ਪਤਾ ਲੱਗਿਆ ਵੀ ਦਸ ਦਿਨ ਪੋਸਟਪੋਨ ਕਰਤਾ। ਮੇਰੀ ਅਹ ਮੇਰੀ ਹੁਣੇ ਇਹਨਾਂ ਨਾਲ ਲੇਟੈਸਟ ਗੱਲ ਹੋਈ ਆ, ਇਹ ਧਰਨਾ ਚੱਕ ਦੇਣ ਲੱਗੇ ਆ।
ਅੱਛਾ।
ਹਾਂ, ਹੁਣੇ ਬਸ ਪੰਜ ਸੱਤ ਮਿੰਟ ਦੀ ਗੱਲ ਹੈ, ਮੇਰੇ ਖਿਆਲ ਚੱਕ ਲੈਣਗੇ।
ਓਕੇ, ਤੇ ਉੱਪਰਲੇ ਲੈਵਲ ਤੇ ਜਿਹੜੀ ਇਹਨਾਂ ਦੀ ਗੱਲਾਂ ਉਹ ਹੋ ਗਈਆਂ ਹੋਈਆਂ ਨੇ, ਸੋਲਵ ਹੋ ਗਿਆ ਹੋਇਆ ਮੈਟਰ?
ਮੈਟਰ ਦੇਖੋ, ਮੈਟਰ ਸੋਲਵ ਹੋਇਆ ਕਿ ਨਹੀਂ, ਮੈਨੂੰ ਇਹਦੀ ਜਾਣਕਾਰੀ ਹਲੇ ਹੈ ਨਹੀਂ ਗੀ, ਪਰ ਜੇ ਧਰਨਾ ਚੱਕ ਰਹੇ ਆ, ਕੁਛ ਨਾ ਕੁਛ ਤੇ ਤਸੱਲੀ ਇਹਨਾਂ ਦੀ ਹੋਈ ਆ ਨਾ।
ਹਾਂ ਹਾਂ। ਰਾਈਟ ਰਾਈਟ ਤੇ ਐਟ ਪ੍ਰੈਜ਼ੈਂਟ ਕਿੰਨੇ ਪੁਆਇੰਟਸ ਤੇ ਡਾਇਵਰਜੈਂਸ ਵਾਲਾ ਤੁਸੀਂ ਲਗਾਈਆਂ ਨੇ?
ਹਾਂਜੀ। ਦੇਖੋ, ਮੇਨ ਤਾਂ ਆਹੀ ਰੋਡ ਹੈਗਾ, ਜਿਹੜੀ ਪਿੱਛੇ ਸ਼ੇਰਪੁਰ ਚੌਂਕ, ਉਹਨੂੰ ਅਸੀਂ ਢੋਲੇਵਾਲ ਨੂੰ ਕੱਢ ਦੇਣ ਲੱਗੇ ਆ।
ਹੂੰ ਹੂੰ।
ਜੇ ਮੇਰੇ ਪਿਛਲੇ ਪਾਸੇ ਦੇਖੋਗੇ, ਮੋਹਨ ਦਾ ਹੀ ਆਪਣੇ ਚੌਂਕ ਹੈਗਾ, ਤੇ ਉੱਥੋਂ ਅਸੀਂ ਚੀਮਾ ਚੌਂਕ ਕੱਢ ਦਾਂਗੇ।
ਹੂੰ ਹੂੰ।
ਇਹਨਾਂ ਨਾਲ ਸਫੀਸ਼ੀਐਂਟ ਅਰੇਂਜਮੈਂਟ ਹੈਗੇ ਆ।
ਠੀਕ ਹੈ।
ਜੇ ਬਾਅਦ ਹੋਰ ਰੋਡ ਪਊਗੀ, ਫਿਰ ਉਹਨੂੰ ਢ- ਢੰਡਾਰੀ ਹੈਗਾ ਆ।